ਸ਼ਾਮ ਸਮਰਾਲਾ ਦੇ ਨੇੜੇ ਪਿੰਡ ਬਾਲਿਓ ਦੇ ਕੋਲ ਇੱਕ ਮੋਟਰਸਾਈਕਲ ਤੇ ਮਹਿੰਦਰਾ ਪਿਕਅਪ ਦੀ ਟੱਕਰ ਹੋ ਗਈ, ਜਿਸ ਦੇ ਵਿੱਚ ਮੋਟਰਸਾਈਕਲ ਤੇ ਸਵਾਰ ਪਿਤਾ ਅਤੇ ਪੁੱਤਰ ਦੇ ਵਿੱਚੋਂ ਪਿਤਾ ਬਲਜੀਤ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਪੁੱਤਰ ਸੁਖਰਾਜ ਸਿੰਘ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਗੰਭੀਰ ਰੂਪ ਵਿੱਚ ਜ਼ਖਮੀ ਹੋਏ ਨੌਜਵਾਨ ਨੂੰ ਸਮਰਾਲਾ ਦੇ ਹਸਪਤਾਲ ਵਿੱਚ ਲਿਆਂਦਾ ਗਿਆ, ਜਿੱਥੇ ਉਸ ਦੀ ਗੰਭੀਰ ਹਾਲਤ ਨੂੰ ਦੇਖਦੇ ਹੋਏ ਲੁਧਿਆਣਾ ਦੇ ਫੋਰਟਿਸ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ। ਪੀੜਤ ਪਰਿਵਾਰ ਵੱਲੋਂ ਮ੍ਰਿਤਕ ਬਲਜੀਤ ਸਿੰਘ ਦੀ ਮੌਤ ਦਾ ਕਾਰਨ ਦੇਰੀ ਨਾਲ ਐਂਬੂਲੈਂਸ ਦਾ ਹਸਪਤਾਲ ਵਿੱਚ ਆਉਣਾ ਦੱਸਿਆ ਗਿਆ। ਪੀੜਤ ਪਰਿਵਾਰ ਨੇ ਇਲਜ਼ਾਮ ਲਗਾਇਆ ਕਿ ਜੇਕਰ ਹਸਪਤਾਲ ਵਿੱਚ ਐਂਬੂਲੈਂਸ ਸਮੇਂ ਤੇ ਹਾਜ਼ਰ ਹੁੰਦੀ ਤਾਂ ਮ੍ਰਿਤਕ ਬਲਜੀਤ ਸਿੰਘ ਦੀ ਜਾਨ ਬਚ ਜਾਂਦੀ। ਸਿਵਲ ਹਸਪਤਾਲ ਵਿੱਚ ਪੀੜਤ ਪਰਿਵਾਰ ਵੱਲੋਂ ਐਂਬੂਲੈਂਸ ਚਾਲਕ ਨਾਲ ਹੰਗਾਮਾ ਵੀ ਹੋਇਆ।
ਤੇਜਵੰਤ ਸਿੰਘ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਬਾਲਿਆਂ ਤੋਂ ਵੀਰੇ।
ਸਰਕਾਰੀ ਹਸਪਤਾਲ ਖੜੇ ਹੋ ਜੀ, ਕੀ ਮਾਮਲਾ ਹੈ?
ਸਾਡੇ ਅੱਜ ਪਿੰਡ ਬਾਲਿਆਂ ਤੋਂ ਸਾਡੇ ਚਾਚਾ ਜੀ ਉਹ ਲੱਗਦੇ ਨੇ, ਉਹ ਆਪਣੇ ਬੇਟੇ ਦੇ ਨਾਲ ਸਮਰਾਲੇ ਆਉਂਦੇ ਸੀਗੇ, ਰਸਤੇ 'ਚ ਉਹਨਾਂ ਦਾ ਐਕਸੀਡੈਂਟ ਹੋ ਗਿਆ, ਉਹਨਾਂ ਨੂੰ ਅਸੀਂ ਲੈ ਕੇ ਆਏ ਸੀਗੇ।
ਆਪਣੇ ਕਿੰਨੀ ਕੀ ਉਮਰ ਸੀਗੀ ਦੋਨਾਂ ਦੀ?
ਲੜਕੇ ਦੀ ਹੋ ਗਈ 25 26 ਕੁ ਸਾਲ, 25 ਕੁ ਸਾਲ ਤੇ ਫਾਦਰ ਸਾਹਿਬ ਦੀ 50 52 ਕੁ ਸਾਲ ਸੀਗੀ।
ਜਿਹੜਾ ਲੜਕਾ ਸੀਗਾ ਵਿਆਹਿਆ ਹੋਇਆ ਸੀਗਾ ਜੀ?
ਨਹੀਂ, ਅਨਮੈਰਿਡ।
ਤੇ ਕੰਡੀਸ਼ਨ ਕੀ ਹੈ?
ਫਾਦਰ ਸਾਹਿਬ ਦੇ ਤਾਂ ਉਹਨਾਂ ਦੀ ਡੈਥ ਹੋ ਚੁੱਕੀ ਆ। ਉਹ ਵੀ ਇਹਨਾਂ ਦੇ ਸਟਾਫ ਦੀ ਵਜ੍ਹਾ ਕਰਕੇ, ਇਹਨਾਂ ਦੇ ਜਿਹੜੇ ਐਂਬੂਲੈਂਸਾਂ ਕਰਕੇ 1 ਘੰਟਾ ਵੇਟ ਕੀਤੀ ਅਸੀਂ, ਕੋਈ ਐਂਬੂਲੈਂਸ ਨਹੀਂ ਸਾਡੇ ਕੋਲ ਪਹੁੰਚੀ। ਪੂਰੇ 1.5 ਘੰਟੇ ਬਾਅਦ ਪਹੁੰਚੀ ਆ, ਉਹ ਵੀ ਮਾਛੀਵਾੜੇ ਤੋਂ ਆਈ ਹੈ। ਇਹਨਾਂ ਦੀਆਂ ਆ ਖੜੀਆਂ ਨੇ ਐਂਬੂਲੈਂਸਾਂ। ਉਹਨਾਂ ਦੇ ਸਾਨੂੰ ਕਹਿੰਦੇ ਕੋਈ ਸਾਡੇ ਕੋਲ ਇੱਥੇ ਐਂਬੂਲੈਂਸ ਨਹੀਂ ਹੈਗੀ ਤੇ ਉਹ 1.5 ਘੰਟੇ ਬਾਅਦ ਆ ਕੇ ਜਦ ਤੱਕ ਉਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋ ਗਈ ਤੇ ਲੜਕਾ ਵੀ ਸੀਰੀਅਸ ਆ, ਉਹਨੂੰ ਰੈਫਰ ਕਰਤਾ ਇੱਥੋਂ।
ਕੀ ਕਾਰਨ ਕੀ ਦੱਸਿਆ ਵੀ ਐਂਬੂਲੈਂਸ ਕਿਉਂ ਨਹੀਂ ਹੈਗੀ?
ਉਹ ਕਹਿੰਦੇ ਸਾਡੇ ਕੋਲ ਐਂਬੂਲੈਂਸ ਹੈ ਉਹ ਨਹੀਂ, ਇਹ ਤਾਂ ਅਸੀਂ ਇੱਧਰ ਪਾਣੀ ਪੀਣ ਆਏ, ਸਾਨੂੰ ਤਾਂ ਪਤਾ ਲੱਗਿਆ ਵੀ ਇੱਥੇ ਇਹ ਤਿੰਨ ਐਂਬੂਲੈਂਸਾਂ ਖੜੀਆਂ ਨੇ ਇਹਨਾਂ ਦੀਆਂ।
ਫਿਰ ਉਹਨੂੰ ਕਹਿੰਦੇ ਪ੍ਰਾਈਵੇਟ ਲੈ ਕੇ ਆਓ ਜੀ।
ਤੇ ਉਹ ਕਹਿੰਦੇ ਆਪਣੀ ਪ੍ਰਾਈਵੇਟ ਲਿਆਓ ਵੀ ਸਾਡੇ ਕੋਲ ਐਂਬੂਲੈਂਸ ਨਹੀਂ ਕਿ।
ਸਮਰਾਲੇ 'ਚ ਦੋ ਨੇ, ਉਹ ਦੋਨੇ ਬਾਹਰ ਗਈਆਂ ਹੋਈਆਂ ਸੀਗੀਆਂ।
108 ਵਾਲੇ ਡਰਾਈਵਰ ਨਾਲ ਵੀ ਤੁਹਾਡੀ ਹੱਥੋਂ ਪਾਈ ਹੋਈ ਆ, ਕੀ ਗੱਲ ਸੀਗੀ ਇੱਥੇ?
ਉਹ ਕਹਿੰਦਾ ਵੀ ਉਹ ਲੇਟ ਹੋ ਚੁੱਕਿਆ 1.5 ਘੰਟਾ ਆਉਣ ਵਾਸਤੇ। ਅਸੀਂ ਕਿਹਾ ਉਹਨੂੰ ਕੋਈ ਨਜ਼ਦੀਕੀ ਹਸਪਤਾਲ ਵਧੀਆ ਲੈ ਜਾਓ, ਫੋਰਟਿਸ ਅਸੀਂ ਕਿਹਾ ਜੀ। ਉਹ ਕਹਿੰਦਾ, ਡਾਕਟਰ ਸਾਹਿਬ ਕਹਿੰਦੇ ਵੀ ਇਹਨੂੰ ਨਜ਼ਦੀਕੀ ਛੇਤੀ ਤੋਂ ਛੇਤੀ ਇਹਨੂੰ ਟ੍ਰੀਟਮੈਂਟ ਚਾਹੀਦਾ। ਉਹਦੇ ਕਰਕੇ ਅਸੀਂ ਕਿਹਾ ਜੀ ਤੂੰ ਫੋਰਟਿਸ ਲੈ ਜਾ। ਉਹ ਕਹਿੰਦਾ ਫੋਰਟਿਸ ਨਹੀਂ ਜਾ ਸਕਦਾ, ਅਸੀਂ ਜਾ ਸਕਦੇ ਹਾਂ ਸਰਕਾਰੀ 'ਚ। ਅਸੀਂ ਕਿਹਾ ਸਾਡਾ ਬੱਚਾ ਮਰ ਰਿਹਾ ਵੀ ਤੁਹਾਨੂੰ ਹੁਣ ਸਰਕਾਰੀ ਪਈ ਹੈ ਕਿ ਪ੍ਰਾਈਵੇਟ, ਤੁਸੀਂ ਪੇਸ਼ੈਂਟ ਬਚਾਓ ਸਾਡਾ। ਉਹਦੇ ਕਰਕੇ ਥੋੜ੍ਹੀ ਜਿਹੀ ਉਹਦੇ ਨਾਲ ਹੱਥੋਂ ਪਾਈ ਹੋਈ ਹੈ।
ਐਕਸੀਡੈਂਟ ਕਿੱਥੇ ਕੋਲ ਹੋਇਆ ਜੀ?
ਐਕਸੀਡੈਂਟ ਬਾਲਿਆਂ ਤੋਂ ਮਾਛੀਵਾੜਾ ਰੋਡ ਦੇ, ਸਮਰਾਲਾ ਤੋਂ ਮਾਛੀਵਾੜਾ ਰੋਡ ਦੇ ਮਾਲਵਾ ਟਾਇਰ ਦੇ ਕੋਲ ਹੋਇਆ ਸੀ।
ਕਿਸ ਚੀਜ਼ ਨਾਲ ਹੋਇਆ ਐਕਸੀਡੈਂਟ?
ਪਿਕਅਪ ਦੇ ਨਾਲ ਹੋਇਆ।
ਇਹ ਕਿੱਥੋਂ ਆ ਕਿੱਥੇ ਰਹੇ ਸੀਗੇ, ਜਾਣਾ ਕਿੱਥੇ ਸੀ?
ਇਹ ਪਿੰਡ ਤੋਂ ਦਵਾਈ ਲੈਣ ਸਮਰਾਲੇ ਸ਼ਹਿਰ ਆ ਰਹੇ ਸੀਗੇ।
ਪਿਕਅਪ ਵਾਲਾ ਫੜ ਲਿਆ ਜੀ?
ਪਿਕਅਪ ਹਾਂਜੀ, ਕਸਟਡੀ 'ਚ ਪੁਲਿਸ ਵਾਲਿਆਂ ਦੇ, ਉਹਨਾਂ ਦਾ ਮੁਲਾਜ਼ਾ ਕਰਾ ਰਹੇ ਨੇ, ਉਸ ਤੋਂ ਬਾਅਦ ਪਤਾ ਲੱਗੇਗਾ।
ਰਮਨੀਤ ਸਿੰਘ ਜੀ।
ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਮਾਛੀਵਾੜੇ ਨੂੰ ਜਾ ਰਹੇ ਸੀ, ਟਾਇਰ ਫਟ ਗਿਆ ਗੱਡੀ ਦਾ, ਬਾਈਕ ਲੱਗਦਾ ਬਸ ਪਤਾ ਨਹੀਂ ਲੱਗਿਆ ਜੀ।
ਇਹ ਕਿੰਨੀਆਂ ਕੁ ਸੱਟਾਂ
ਗੱਡੀ ਘੁੰਮ ਗਈ ਆ ਬਸ ਬਸ ਆਹ ਕੂਹਣੀ ਤੇ ਜੀ, ਮੇਰੇ ਬੰਦੇ ਦਾ ਹੀ ਪਤਾ ਨਹੀਂਗਾ ਜੀ। ਹਾਂ।
ਕਿਹਦੇ ਵਿੱਚ ਲੱਗਿਆ?
ਮੋਟਰਸਾਈਕਲ ਤੇ ਲੱਗੇ, ਮੋਟਰਸਾਈਕਲ ਦੋ ਜਾਣੇ ਸੀਗੇ।
ਤੁਹਾਡੇ ਕਿੰਨੀਆਂ ਕੁ ਸੱਟਾਂ ਨੇ?
ਮੇਰੇ ਆ ਜੀ ਕੂਹਣੀ ਤੇ ਆ।
ਕੀ ਨਾਮ ਆ ਤੁਹਾਡਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਸੁਖਵਿੰਦਰ ਸਿੰਘ ਭਗਵਾਨਪੁਰਾ, ਭਾਈ ਮਰਦਾਨਾ ਜੀ ਚੈਰੀਟੇਬਲ ਸੁਸਾਇਟੀ ਦਾ ਕਾਰਜਕਾਰੀ ਪ੍ਰਧਾਨ ਪੰਜਾਬ ਨੂੰ ਹੋਣ ਦੇ ਨਾਤੇ ਸਮਾਜ ਸੇਵੀ ਤੌਰ ਤੇ ਮੈਂ ਇੱਥੇ ਪਹੁੰਚਿਆ ਸੀਗਾ। ਜਦੋਂ ਮੈਨੂੰ ਪਤਾ ਲੱਗਿਆ ਕਿ ਸਾਡੇ ਇਲਾਕੇ 'ਚ ਬਹੁਤ ਵੱਡਾ ਭਾਰੀ ਐਕਸੀਡੈਂਟ ਹੋਇਆ ਪਿਓ ਪੁੱਤਾਂ ਦਾ, ਦੋਹਾਂ ਦਾ, ਪਰ ਇਹ ਦੇਖ ਕੇ ਬੜਾ ਦੁੱਖ ਹੋਇਆ। 108 ਐਂਬੂਲੈਂਸ ਨੂੰ ਪਹਿਲਾਂ ਫੋਨ ਕੀਤਾ ਤੇ ਉਹਨਾਂ ਨੇ ਅੱਧਾ ਘੰਟਾ ਸਾਤੋਂ ਸਵਾਲ ਪੁੱਛੇ, ਕਿਹਨੇ ਰੈਫਰ ਕੀਤਾ, ਕੀ ਨਾਂ ਹੈ ਜੀ, ਕੀ ਆ ਜੀ, ਕੀ ਉਹ ਜੀ। ਫਿਰ ਆਉਂਦਿਆਂ ਨੂੰ ਉਹਨਾਂ ਨੇ ਘੱਟੋ ਘੱਟ ਘੰਟਾ ਲਾਤਾ। ਘੰਟਾ ਲਾਉਣ ਤੋਂ ਬਾਅਦ ਇੱਥੇ ਡਾਕਟਰ ਕਹਿੰਦਾ ਵੀ ਜ਼ਿਆਦਾ ਸੀਰੀਅਸ ਹੈ, ਕੋਈ ਨਜ਼ਦੀਕੀ ਹਸਪਤਾਲ ਜਿਵੇਂ 40 ਜਾਂ 40 ਦੇ ਵਿੱਚ ਲੈ ਜਾਓ। ਕਹਿੰਦਾ ਜੀ ਉੱਥੇ ਨਹੀਂ ਲੈ ਕੇ ਜਾਣਾ, ਤੁਸੀਂ ਆਪਣਾ ਮਰੀਜ਼ ਲਾ ਲਓ। ਕੀ ਬੰਦਿਆਂ ਦੀ ਜਾਨ ਮਾਰਨ ਵਾਸਤੇ, ਬੰਦਿਆਂ ਨੂੰ ਖਤਮ ਕਰਨ ਵਾਸਤੇ ਐਂਬੂਲੈਂਸਾਂ ਲਾਈਆਂ ਨੇ ਸਰਕਾਰਾਂ ਨੇ?
ਉੱਥੇ ਨਾ ਲੈ ਕੇ ਜਾਣ ਦਾ ਕਾਰਨ ਕੀ ਸੀ?
ਉਹ ਕਹਿੰਦਾ ਜੀ ਅਸੀਂ ਤਾਂ ਸਰਕਾਰੀ ਚ ਲੈ ਕੇ ਜਾਵਾਂਗੇ ਜੀ, ਜਿਵੇਂ PGI ਇਹ ਸਰਕਾਰੀ ਐਂਬੂਲੈਂਸ ਹੈ। ਫਿਰ ਬੰਦੇ ਦੀ ਜਾਨ ਤਾਂ ਕੋਈ ਮਤਲਬ ਨਹੀਂਗਾ। ਨਹੀਂ, ਪ੍ਰਾਈਵੇਟ ਕਿੱਥੋਂ ਲੈ ਕੇ ਆਈ ਅਸੀਂ?
ਪ੍ਰਾਈਵੇਟ ਫੋਨ ਕਰਿਆ, ਦੋਨੇ ਪਈਆਂ ਹੋਈਆਂ ਨੇ।
ਪ੍ਰਾਈਵੇਟ ਦੋਹਾਂ ਨੂੰ ਕੀਤਾ ਫੋਨ ਉਹ ਹੈ। ਤੇ ਇੱਥੇ ਸਮਰਾਲੇ ਦੇ ਵਿੱਚ ਆਪਣੇ ਭਾਈ ਉੱਥੇ ਹਰਿੰਦਰ ਸਿੰਘ ਨਾਵਾ ਸੀਗੇ ਤੇ ਜਿਹੜੇ MP ਸੀਗੇ ਮੌਜੂਦਾ ਆਮ ਆਦਮੀ ਪਾਰਟੀ ਵੱਲੋਂ, ਉਹਨਾਂ ਨੇ ਇੱਥੇ ਦਿੱਤੀ ਹੋਈ ਹੈ ਇੱਕ ਐਂਬੂਲੈਂਸ। ਉਹ ਸਿਰਫ ਸਮਾਨ ਢੋਣ ਵਾਸਤੇ ਹੀ ਆ, ਉਹਦੇ ਲਈ ਡਰਾਈਵਰ ਹੈ ਨਹੀਂਗਾ। ਤੇ ਜੇ ਬੰਦਿਆਂ ਦੀ ਜਾਨ ਬਚਾਉਣ ਵਾਸਤੇ ਨਹੀਂ ਅਸੀਂ ਇਹ ਉਪਰਾਲੇ ਕਰ ਸਕਦੇ, ਲਾਹਨਤ ਇਹੋ ਜਿਹੇ ਸਰਕਾਰਾਂ ਦੇ, ਲਾਹਨਤ ਇਹੋ ਜਿਹੇ ਪ੍ਰਸ਼ਾਸਨ ਦੇ ਯਾਰ।
ਬਾਬਾ ਜੀ, ਜਿਨ੍ਹਾਂ ਦਾ ਐਕਸੀਡੈਂਟ ਹੋਇਆ ਕੌਣ ਨੇ, ਕਿੱਥੇ ਦੇ ਰਹਿਣੇ ਵਾਲੇ ਨੇ?
ਵੀਰੇ ਸਾਡੇ ਹੀ ਭਰਾ ਨੇ, ਬਾਲਿਓ ਦੇ ਨੇ ਭਰਾ ਨੇ, ਗੁਰਸਿੱਖ ਭਰਾ ਨੇ। ਇੱਕ ਪਾਸਿਓਂ ਐਕਸੀਡੈਂਟ ਆ, ਇਧਰੋਂ ਆ ਰਹੇ ਸੀਗੇ ਉਹ ਦਵਾਈ ਦਵਾਉਣ ਵਾਸਤੇ ਵੀਰ ਨੂੰ ਸਾਡੇ ਨੂੰ, ਉਹਦਾ BP ਘਟਿਆ ਹੋਇਆ ਸੀ, ਤੇ ਦੂਏ ਪਾਸੋਂ ਇਧਰੋਂ ਜਾ ਕੇ ਬਲੈਰੋ ਵਾਲਿਆਂ ਨੇ ਚੱਕਿਆ।
ਪਿਓ ਪੁੱਤ ਸੀ ਦੋਨੇ ਜੀ?
ਪਿਓ ਪੁੱਤ ਸੀਗੇ।
ਕਿੰਨੀ ਕੀ ਉਮਰ ਸੀਗੀ ਉਹਨਾਂ ਦੀ?
ਹੈਂ? ਪਿਓ ਦੀ ਡੈਥ ਹੋ ਚੁੱਕੀ ਆ ਤੇ ਬੇਟਾ ਜ਼ਿਆਦਾ ਸੀਰੀਅਸ ਹੈ। ਇਸ ਕਰਕੇ ਸਾਡੀ ਬੇਨਤੀ ਹੈ ਯਾਰ, ਇਸ ਤਰ੍ਹਾਂ ਮਾਰੋ ਨਾ ਲੋਕਾਂ ਨੂੰ। ਪੰਜਾਬ ਵਾਸੀਓ, ਪੰਜਾਬ ਸਰਕਾਰ ਇਹ ਮਾਰਨਾ, ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰੋ ਵੀ ਇਹ ਬਚਾਏ ਜਾਣ। ਐਂਬੂਲੈਂਸਾਂ ਬਣਾਈਆਂ ਕਾਹਦੇ ਵਾਸਤੇ ਨੇ? ਜੇ ਤੁਸੀਂ ਲੈ ਕੇ ਨਹੀਂ ਜਾਣਾ, ਲੈ ਕੇ ਤੁਰਨਾ ਨਹੀਂ ਕਿਸੇ ਨੂੰ।
ਐਕਸੀਡੈਂਟ ਕਿਹਦੇ ਨਾਲ ਹੋਇਆ ਜੀ?
ਐਕਸੀਡੈਂਟ ਬਲੈਰੋ ਨਾਲ ਹੋਇਆ ਜੀ, ਬਲੈਰੋ ਪਿਕਅਪ।
ਡਰਾਈਵਰ ਨੂੰ ਕਾਬੂ ਕਰ ਲਿਆ?
ਹਾਂਜੀ, ਕਾਬੂ ਕਰ ਲਈ। ਲੱਗਦਾ ਉਹਦਾ ਨਸ਼ਾ ਖਾਧਾ ਹੋਇਆ ਹੈ।
ਹੋਇਆ ਕਿੱਥੇ? ਬਾਲੇ?
ਹੋਇਆ ਵੀਰੇ ਬਾਲਿਓ ਕੋਲੇ ਹੋਇਆ, ਬਾਲਿਓ ਦੇ ਉਰਲੇ ਪਾਸੇ।
ਕੀ ਨਾਮ ਹੈ ਜੀ?
ਗੁਰਚੈਨ ਸਿੰਘ।
ਕੀ ਪੋਸਟ ਆ?
ਕਾਂਸਟੇਬਲ, ਸੜਕ ਸੁਰੱਖਿਆ ਫੋਰਸ।
ਇੱਕ ਐਕਸੀਡੈਂਟ ਹੋਇਆ ਵਾ, ਕੀ ਮਾਮਲਾ ਪੂਰਾ?
ਸਰ, ਇਹਨਾਂ ਦੇ ਕਹਿਣ ਦੇ ਮੁਤਾਬਕ ਇਹ ਸਮਰਾਲੇ ਤੋਂ ਆ ਰਹੀ ਸੀ ਗੱਡੀ, ਮੋਟਰਸਾਈਕਲ ਆ ਰਿਹਾ ਸੀ, ਟਾਇਰ ਇਹਨਾਂ ਦੇ ਕਹਿਣ ਮੁਤਾਬਕ ਟਾਇਰ ਫਟ ਗਿਆ ਗੱਡੀ ਦਾ ਕਰਕੇ।
ਗੱਡੀ ਕਾਹਦੀ ਵੱਜੀ ਹੈ ਜੀ? ਕਿੰਨੇ ਜਣੇ ਸੀ?
ਦੋ ਜਣੇ।
ਕਿੰਨੇ ਕੁ ਉਹਨਾਂ ਦੇ ਸੱਟਾਂ ਲੱਗੀਆਂ?
ਸੱਟਾਂ ਕਾਫੀ
ਕਿਹੜੇ ਹਸਪੀਟਲ ਵਿੱਚ?
ਸਿਵਲ।
ਤੇ ਜਿਹੜਾ ਗੱਡੀ ਦਾ ਡਰਾਈਵਰ ਆ?
ਗੱਡੀ ਦਾ ਡਰਾਈਵਰ ਮੌਕੇ ਤੇ।
ਮੌਕੇ ਤੇ
ਆਈ।
ਠੀਕ। ਡਾਕਟਰ ਸਾਹਿਬ, ਕੀ ਨਾਮ ਹੈ?
ਹਾਂਜੀ, ਮੈਂ ਡਾਕਟਰ ਹਰਪ੍ਰੀਤ ਜੀ, ਮੈਡੀਕਲ ਅਫਸਰ, ਸਿਵਲ ਹਸਪੀਟਲ ਸਮਰਾਲਾ।
ਇੱਕ ਐਕਸੀਡੈਂਟ ਕੇਸ ਆਇਆ, ਕੀ ਮਾਮਲਾ?
ਹਾਂਜੀ, ਇੱਕ ਐਕਸੀਡੈਂਟ ਕੇਸ ਹੈ, ਦੋ ਪੇਸ਼ੈਂਟ ਲੈ ਕੇ ਆਏ ਆ। ਇੱਕ ਪੇਸ਼ੈਂਟ ਦਾ ਨਾਮ ਹੈਗਾ ਸੁਖਰਾਜ ਸਿੰਘ son of Baljit Singh, ਇਹ ਬਾਲਿਓ ਪਿੰਡ ਤੋਂ ਆਏ ਆ ਤੇ 25 ਕੁ ਸਾਲ ਉਮਰ ਆ। ਤੇ ਇਹਦੇ 'ਚ ਇਹ ਐਕਸੀਡੈਂਟ ਕੇਸ ਸੀਗਾ। ਇਹ ਬਲੈਰੋ ਗੱਡੀ ਨਾਲ ਕਹਿ ਰਹੇ ਸੀ ਵੀ ਹੋਇਆ ਰੋਡ ਦੇ ਉੱਪਰ, ਮਾਲਵਾ ਟਾਇਰ ਸ਼ੋਰੂਮ ਦੇ ਕੋਲ।
ਕੀ ਕੰਡੀਸ਼ਨ ਆ ਦੋਨਾਂ ਪੇਸ਼ੈਂਟ?
ਇੱਕ ਪੇਸ਼ੈਂਟ ਤਾਂ ਬਰੋਡ ਡੈਡ ਹੀ ਆਇਆ ਸੀਗਾ ਜੀ, ਉਹਦਾ ਗੈਸਪਿੰਗ ਸਟੇਟ ਦੇ ਵਿੱਚ ਸੀਗਾ, ਸਾਹ ਲੈਣ 'ਚ ਬਿਲਕੁਲ ਉਹਨੂੰ ਪ੍ਰੋਬਲਮ ਸੀ। ਤੇ ਜਿਹੜਾ ਦੂਸਰਾ ਪੇਸ਼ੈਂਟ ਆ ਸੁਖਰਾਜ ਸਿੰਘ, ਇਹਨੂੰ ਅਸੀਂ ਰੈਫਰ ਕਰਤਾ ਵਾ higher centre for further treatment। ਇਹਦੇ ਵੀ ਇੰਜਰੀ ਸੀਗੀਆਂ, ਫ੍ਰੈਕਚਰ ਵਗੈਰਾ ਕਾਫੀ ਸੀ, ਚੈਸਟ ਇੰਜਰੀ ਸੀ।
ਤੇ ਜਿਹੜਾ ਗੱਡੀ ਦਾ ਡਰਾਈਵਰ ਸੀਗਾ, ਉਹ ਠੀਕ ਸੀ?
ਗੱਡੀ ਦੇ ਡਰਾਈਵਰ ਦਾ ਮੈਡੀਕਲ ਹੁਣ ਕਰਾ ਕੇ ਲੈ ਕੇ ਗਏ ਆ। ਉਹਦੇ ਮਾਈਨਰ ਇੰਜਰੀ ਸੀਗੀਆਂ, ਅਬਰੇਜਨ ਵਗੈਰਾ, ਤੇ ਉਹਦਾ ਹੁਣ ਡੋਪ ਟੈਸਟ ਐਡਵਾਈਸ ਕੀਤਾ। ਬਾਕੀ ਉਹਦਾ ਜਨਰਲ ਮੈਡੀਕਲ ਤੇ ਇਨਵੈਸਟੀਗੇਸ਼ਨ ਕੱਲ੍ਹ।
ਸਰ, ਦੋਨਾਂ ਦੀ ਏਜ ਕਿੰਨੀ ਕੀ ਉਹ?
ਜਿਹੜਾ ਸੁਖਰਾਜ ਸਿੰਘ ਸੀਗਾ, ਇਹਦੀ ਏਜ 25 ਕੁ ਸਾਲ ਦਾ ਵਾ ਤੇ ਬਲਜੀਤ ਸਿੰਘ ਜਿਹੜਾ ਐਕਸਪਾਇਰ ਹੋਇਆ, ਇਹਨਾਂ ਦੀ ਹੈਗੀ ਉਹ 55 ਕੁ ਸਾਲ ਦੇ ਲਗਭਗ।
ਆਪਣਾ ਨਾਮ ਹੈ ਵਿੱਕੀ। ਘਟਨਾ, ਮੈਂ ਵੀਰੇ ਇੱਥੋਂ ਮਾੜੀ ਦਵਾਈ ਲੈਣ ਆਇਆ ਸੀਗਾ ਸਮਰਾਲੇ। ਪਹਿਲਾਂ ਮੈਂ ਹੈਗਾ ਸਮਰਾਲੇ ਦੇ, ਮੈਂ ਰਹਿਣਾ ਮਾਛੀਵਾੜਾ। ਤੇ ਇੱਥੋਂ ਇਹ ਬਲੈਰੋ ਇੱਧਰੋਂ ਮੰਨ ਲਾ ਵੀ ਮੋਟਰਸਾਈਕਲ ਵਾਲੇ ਵਿਚਾਰੇ ਪਿਓ ਪੁੱਤ ਨੇ ਦੋਨੇ, ਉਹ ਜਾ ਰਹੇ ਸੀ। ਇਹ ਬਲੈਰੋ ਵਾਲੇ ਉੱਧਰੋਂ ਦੋਨੇ ਜਣੇ ਚੌੜ ਕਰਦੇ ਆ ਰਹੇ ਸੀ, ਘੁਮਾ ਕੱਟ ਮਾਰਦੇ ਸੀ, ਕੱਟ ਮਾਰਦੇ ਆ ਰਹੇ ਸੀ ਦੋਨੇ ਜਣੇ।
ਕਿੰਨੇ ਜਾਣੇ ਸੀਗੇ?
ਇਹ ਬਲੈਰੋ ਦੇ ਵਿੱਚ ਚਾਰ ਜਣੇ ਸੀਗੇ ਤੇ ਇਹ ਜਾਣੀ ਕਿ ਚੌੜ ਕਰਦੇ ਆਉਂਦੇ ਸੀ। ਇੱਥੇ ਆ ਕੇ ਇਹਨਾਂ ਨੇ ਉਰੇ ਕਾਰ ਖੜੀ ਸੀ, ਕਾਰ ਦੇ ਵਿੱਚ ਵੀ ਬੰਦਾ ਸੀ, ਉਹ ਕੁਦਰਤੀ ਵਾ ਵਿੱਚੇ ਬੈਠਾ ਸੀ। ਇਹਨਾਂ ਨੇ ਆ ਕੇ ਉੱਥੋਂ ਦੋਨੇ ਜਣਿਆਂ ਨੂੰ ਚੱਕ ਲਿਆ, ਬਲੈਰੋ ਸਿੱਧੀ ਲਿਆ ਕੇ।
ਪਰ ਉਹ ਤਾਂ ਕਹਿ ਰਿਹਾ ਗੱਡੀ ਦੇ ਟਾਇਰ ਫਟ ਗਏ।
ਟਾਇਰ ਵਿੱਚ ਵੱਜ ਕੇ ਫਟਿਆ। ਮੇਰੇ ਸਾਹਮਣੇ ਪੜਾਕਾ ਪਿਆ ਵਾ, ਉਹ ਮੋਟਰਸਾਈਕਲ ਦੇ ਵਿੱਚ ਜਦ ਟਾਇਰ ਵੱਜਿਆ ਨਾ, ਉਹ ਤਾਂ ਫਟਿਆ। ਉਹਦੇ ਬਾਅਦ ਬਲੈਰੋ ਉੱਥੇ ਗਈ, ਮੈਂ ਭੱਜ ਕੇ ਮੋਟਰਸਾਈਕਲ ਛੱਡ ਕੇ ਉਹਨਾਂ ਵੱਲ ਨੂੰ ਗਿਆ ਵਾ। ਉਹਦਾ ਜੇ ਟਾਇਰ ਮੰਨ ਲਾ ਨਾ ਫਟਿਆ ਹੁੰਦਾ, ਉਹ ਬੈਕ ਕਰਨ ਲੱਗਿਆ ਸੀ, ਭਜਾਉਣ ਦੀ ਕੋਸ਼ਿਸ਼ ਕਰ ਰਿਹਾ ਸੀ।
ਕਿੰਨੇ ਕੁ ਸੱਟਾਂ ਆਈਆਂ ਨੇ?
ਸੱਟਾਂ ਵੀਰੇ ਬਹੁਤ ਜ਼ਿਆਦੇ ਆ। ਮੈਨੂੰ ਲੱਗਦਾ ਵੀ ਚੱਲ ਆਪਾਂ ਕਹਿੰਦੇ ਆ ਵੀ ਬਚ ਜਾਵੇ, ਪਰ ਮੁਸ਼ਕਲ ਆ ਬਹੁਤ ਜ਼ਿਆਦਾ। ਇੱਕ ਦਾ ਤਾਂ ਜ਼ਿਆਦਾ ਮੁਸ਼ਕਲ ਆ। ਪਿਓ ਪੁੱਤ ਸੀ ਦੋਨੇ, ਅਮਰਧਾਰੀ ਆ ਪਿਓ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਨਸ਼ਾ ਪੱਤੇ ਵਾਲੇ ਬੰਦੇ ਨੇ, ਵਧੀਆ ਨੇ ਬੰਦੇ। ਇਹ ਬਾਲੇ ਉਹਦੇ ਹੀ ਨੇ, ਰਾਜਾ ਰਾਜਾ ਮੁੰਡੇ ਦਾ।